ਭਾਈ ਕਿੱਡਾ ਗੁੱਡਾ ਇਹਲਾ ਇਹ ਭੁੱਗਾ ਬਾਲਣ ਦੀ, ਭੁੱਗਾ ਕਹਿੰਦੇ ਨਾ, ਕਹਿੰਦੇ ਲੋਹੜੀ ਦਾ ਸ਼ੁਭ ਦਿਨ ਹੈ। ਕਿੱਡਾ
ਗੁੱਡਾ ਮੇਰੇ ਤੋਂ ਵੱਡਾ ਵਾ।
ਤਿਆਰੀ ਹੈ?
ਤਿਆਰੀ ਤਿਆਰੀ।
ਤੁਸੀਂ ਭਾਈ ਤਿਆਰੀ ਹੈ?
ਆ ਰੱਖ ਰੱਖ
ਚਲੋ ਏ, ਬਹਿ ਜਾਓ ਬਹਿ ਜਾਓ ਬਹਿ ਜਾਓ। ਪਹੁੰਚ ਮਾਰਗ ਕਿੱਡਾ ਕਾ ਭਾਈ?
ਚਿੜੀਆਂ ਦਾ ਘੋਂਸਲਾ।
ਆ ਗਈ ਡੋਰ। ਖਿੱਚ ਹੌਲੀ ਹੌਲੀ, ਚੱਲ ਖਿੱਚ।
ਇਹਦਾ ਸਵਾਦ ਨੂੰ ਨਹੀਂ ਠੋਕਦਾ।
ਮੈਂ ਤੈਨੂੰ ਕਹਿੰਦੇ ਵਾ ਤੇਜ਼ ਹੈ ਤੇ ਤੁਸੀਂ ਮੰਨਦੇ ਕਿਉਂ ਨਹੀਂ?
ਓਏ ਹੋਏ, ਵਾਹ ਤੇਜ਼ ਹੋ ਗਈ ਆ। ਤੇ ਹੋਈ ਨਾ ਗੱਲ। ਕੀ ਹੋਇਆ? ਕਿੱਥੋਂ ਫੜ ਗਈ?
ਪਰ ਜਿਹੜੀ ਧੋਂਦੇ ਆ ਨਾ, ਧੋਂਦੇ ਆ ਨਾ,
ਅੰਦਰ ਰੱਖ ਜੇ, ਅੰਦਰ ਰੱਖ।
ਜਿਹੜੀ ਧੋਂਦੇ ਆ ਨਾ, ਉਹ ਕੰਮ ਖਰਾਬ ਕਰਨੀ ਗੱਲ। ਹੁਣ ਗੁੱਡਾ ਨਹੀਂ ਦੇਣਾ ਕੋਈ।
ਕੋਈ ਨਹੀਂ, ਗੁੱਡੇ ਵਿਖਾ ਲਾਂਗੇ। ਧੁੰਦ ਲੱਥ ਜਾਣੀ ਹੁਣੇ, ਧੁੰਦ ਦੀ ਕਾਹਦੀ ਗੱਲ ਆ।
ਇਹਨੂੰ ਅੰਦਰ ਰੱਖ ਦੋ। ਆ ਜਿਹੜਾ ਮਾੜਾ ਜਿਹਾ ਬਾਟਾ ਪਾੜ ਦੇਣਾ ਈ।
ਅੱਜ ਹਵਾ ਵਾਗੀ ਜੇ ਬਈ, ਹਵਾ ਵਾਗੀ ਅੱਜ, ਧਿਆਨ ਨਾਲ।
12 ਵਜੇ ਵਾਹ ਸੈੱਟ ਹੋਣੀ ਹੁੰਦੀ। 12 ਵਜੇ ਇਹ ਜਿੱਥੇ ਵਾਹ ਸੈੱਟ ਹੋ ਗਈ ਨਾ, ਉੱਥੇ ਰਹੇ ਨਹੀਂ।
ਹਾਂਜੀ ਭਾਜੀ, ਤਿਆਰੀ ਹੈ?
ਤਿਆਰੀ ਤਿਆਰੀ।
ਕੀ ਬਾਤ ਹੈ।
ਯਾਰ, ਮੈਨੂੰ ਬਾਲਟਾ ਚਾਹੀਦਾ, ਮੈਂ ਅੱਗ ਬਾਲਣੀ।
ਦਿਨਾ ਤੈਨੂੰ ਵਾਲਟਾ ਹੁਣ ਮੈਂ।
ਉਹ ਸਪੀਕਰ ਤੇ ਲਿਆਓ ਯਾਰ।
ਸਪੀਕਰ ਚੱਲੇ ਲੈਣ। ਚੱਲ ਆ ਜਾ ਵਿਕਰਮ।
ਦੇ ਦੇ ਆ, ਸਾਰੀਆਂ ਸਲਾਬ ਜਾਣੀਆਂ ਜੀ।
ਮੈਂ ਤਾਂ ਹੀ ਕਹਿਣ ਵਾਂ।
ਚੁੱਕੋ
ਕਿੱਡੀ ਪਤੰਗ ਲੈ ਆਏ ਜੇ?
ਪਤੰਗ ਲਿਆਂਦੀ ਗਈ 4 ਫੁੱਟ, 4 ਗਿੱਠੀ, 4 ਗਿੱਠੀ ਪਤੰਗ।
4 ਫੁੱਟ ਦੀ ਪਤੰਗ। ਚਾਰ ਕੀ ਕਹਿੰਦੇ ਇਹਨੂੰ? ਚਾਰ ਗਿੱਠੀ। ਠੀਕ ਹੈ ਜੀ। ਤੇ ਇਹ ਗੁੱਡਾ?
ਗੁੱਡਾ 6 tawa.
ਗੁੱਡਾ 6 tawa ਤੇ ਪਤੰਗ 4 ਗਿੱਠੀ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਤੁਹਾਡੇ ਸਾਰਿਆਂ ਦਾ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦਿਨ ਲੋਹੜੀ ਦਾ ਚੜਿਆ ਤੇ
ਤੇ ਸਾਰਿਆਂ ਨੂੰ ਗਾਇਸ ਹੈਪੀ ਲੋਹੜੀ।
ਭਾਈ ਮੁੰਡੇ ਦੀ ਫੋਟੋ ਲੈ।
ਲਾ ਚੱਲੀਏ ਆਪਾਂ ਸਪੀਕਰ ਲੈ ਆਈਏ ਜਾ ਕੇ।
ਚਲੋ ਸਪੀਕਰ ਲੈ ਜਾਈਏ।
ਹਾਂਜੀ, ਅਸੀਂ ਲੈ ਆਈਏ ਸਪੀਕਰ ਸਾਹਮਣੇ।
ਦੀਆਂ ਘੋੜੀਆਂ ਜੱਟ ਫੂਕੇ ਮਸਟੈਂਗ
ਲੋ ਵੀ ਗਾਇਸ, ਕਹਿੰਦੇ ਸਾਡੇ ਵੀਰ ਭਰਾ ਨੇ ਪਹਿਲੀ ਗੁੱਡੀ ਉਡਾਤੀ ਆ ਲੋਹੜੀ ਦੀ,
ਆ ਵੇ
ਉਹ ਨਿਆਣੇ ਕੋ ਗੁੱਡੀ ਵਜਾ ਲਈ ਜਾਂਦੇ।
ਕੀ ਬਾਤ ਹੈ
ਪਹਿਲੀ ਗੁੱਡੀ ਗਾਇਸ। ਤੇ ਗੁੱਡੀਆਂ ਆਪਣੀਆਂ ਵਾ ਥੋੜੀਆਂ ਗਾਹ ਪਈਆਂ ਵਾ, 4-5, ਬਾਕੀ ਉਹ ਪਈਆਂ ਸਾਰੀਆਂ।
ਬੱਬਾ, ਇੱਧਰ ਤੂੰ
ਗਾਇਸ ਐਰਕੀ ਨਾ ਗੁੱਡੀਆਂ ਥੋੜੀਆਂ ਘੱਟ ਲਿਆਂਦੀਆਂ, ਗੁੱਡੀਆਂ ਐਰਕੀ ਥੋੜੀਆਂ ਘੱਟ ਲਿਆਂਦੀਆਂ ਕਿਉਂਕਿ ਕੋਈ ਪਤਾ ਨਹੀਂ ਹਵਾ ਦਾ, ਤੇ ਸੁੱਖਣਾ ਹਵਾ ਤੇ ਚੱਲ ਚੱਲਣ ਦੀ ਆ, ਧੁੰਦ ਨਹੀਂ ਲੱਥੀ ਅਜੇ।
ਧੁੰਦ ਨਹੀਂ ਲੱਥੀ ਪਰ ਅਜੇ ਧੁੰਦ ਜ਼ਿਆਦੀ ਹੈ।
ਤੇ ਬਾਕੀ ਕੋਈ ਪਤਾ ਨਹੀਂ ਗੁੱਡੀਆਂ ਦਾ, ਜੇ ਦਿਲ ਕੀਤਾ ਤੇ ਲੈ ਆਵਾਂਗੇ ਹੋਰ। ਇਹ ਗਾਇਸ ਅਜੇ ਅੱਜ ਵਾਸਤੇ ਆ ਗੁੱਡੀਆਂ ਬਸ।
ਓਏ
ਐ
ਨਿਆਣੇ ਮੱਛਰ ਗਏ।
ਨਿਆਣੇ ਮੱਛਰ ਕੇ ਗਈ।
ਕਹਿੰਦੇ ਬੱਚੇ ਨੇ ਬੱਚੇ ਕੋ ਗੁੱਡੀ ਵਢਾਤੀ ਹੈ। ਮੈਂ ਕਿਹਾ ਓਏ ਹੋਏ, ਕਿਹੜੀ ਢਾਈ ਜੇ?
ਓ ਲਾਲ।
ਕੀ ਬਾਤ ਹੈ। ਫਾਇਦਾ ਜਦੋਂ ਗਾਣੇ ਤੋਂ ਲੜਨਾ ਆਪਾਂ। ਮੰਮਾ, ਇਸ ਤਰ੍ਹਾਂ ਤੁਸੀਂ ਇੱਕ ਗਾਣਾ ਵੀ ਨਹੀਂ ਲਾ ਪਾਣਾ ਆ। ਮੈਂ ਲਾ ਲੈਣਾ ਈ, ਮੈਂ ਆਹ ਲੈਣਾ ਈ।
ਉਹ ਭਰਾ, ਗਾੜੀ ਗੁੜੀ
ਓ ਯਾਰ,
ਭਰਾ ਸਾਈਡ।
ਪਲਾਟ ਬਣਾ ਲੋ।
ਸਾਈਡ ਜੇ ਗਾਣੇ ਲਾਈ ਜਾਂਦਾ ਵਾ।
ਇਹ ਆਪਣੀ ਨਹੀਂ ਉੱਡਦੀ।
ਉਹ ਤੂੰ ਉਹ ਮੇਮ
ਸਾਈਡ ਥੋੜੀ ਸਾਲਿਆ।
What is ਕੀ ਯਾਰ,
ਥੱਲੇ ਬੈਠੇ ਆ, ਕਿਹੜੀ ਤੇਰੀ ਮੇਮ ਆ ਇੱਥੇ?
ਨੈਟ ਨਹੀਂ ਚੱਲਣ ਦਿਆ ਇਹਨਾਂ ਦੇ ਘਰੇ।
ਬੱਚੇ ਯਾਰ ਨਿੱਕੇ। ਹਾਂ,
ਤੇਰਾ ਉਹ ਫੇਰ ਹੋ ਗਿਆ ਜੀ।
ਡਿਸਕਨੈਕਟ ਹੋ ਗਿਆ ਇਹ।
ਉਹ ਵਾਜੀ, ਆਪਣਾ ਫੋਨ ਕਨੈਕਟ ਕਰ ਓਏ।
ਉਹ ਬੰਦੀ ਬੱਤੀ ਚਲ ਗਈ ਲੋਕ
ਬੱਤੀ ਗਈ
ਸੋਚਦੇ ਨਹੀਂ ਬੰਦ ਕਰਦਾ ਥੱਲੇ।
ਲਾੜੋ ਹੋਰ।
ਭਾਈ, ਕਿੱਡਾ ਗੁੱਡਾ ਵਾਲਾ?
ਉਹ ਤਿੰਨ ਤਾਵਾ, ਤਿੰਨ ਤਾਵਾ ਤੋੜ ਕੇ ਦੇ ਸਾਲਿਆ।
ਹਾਂਜੀ, ਅੱਛਾ, ਤਿੰਨ ਤਾਵਾ ਕਹਿੰਦੇ
ਇਹਨੂੰ ਤਿੰਨ ਤਵਾ ਕਹਿੰਦੇ ਨੇ।
ਆ। ਇਟਲੀ ਦੀ ਟੇਪ ਆ। ਕਿੱਥੋਂ ਦੀ?
ਇਟਲੀ ਦੀ।
ਮੁੰਡਾ ਲੱਭ ਗਿਆ। ਲਓ ਜੀ, ਮੁੰਡਾ ਖੁਸ਼ ਹੋ ਗਿਆ ਆਪਣਾ।
ਮਾਈਕ
ਮਾਈਕ ਲੈਣੇ। ਓਏ
ਮੰਗਾ ਯਾਰ ਮਾਈਕ, ਬੜਕਾ ਕਿੱਦਾਂ ਮਾਰਨੀਆਂ ਫਿਰ?
ਓਏ ਓਏ, ਤੇਰੀ ਖਿੱਚੀ। ਓਏ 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 ਓਏ, ਠੀਕ ਆ।
ਓਏ ਹੋਏ ਹੋਏ ਓਏ ਹੋਏ,
ਵਡਾ ਲਿਆ ਈ ਲਾਣਤੀ ਆ।
ਦੂਜੀ ਵਾਰੀ ਵਢਾ ਲਿਆ ਨਿਆਣੇ ਕੋ।
ਨਿਆਣੇ ਨੇ ਨਿਆਣੇ ਕੋਲ ਵਢਾਉਣਾ ਫਿਰ। ਓਏ ਹੋਏ, ਮੈਂ ਕਿਹਾ ਵੱਡੇ ਗੁੱਡੇ ਦੀ ਤਿਆਰੀ ਹੋ ਗਈ।
ਨਹੀਂ ਬਣਾਈ ਹਜੇ।
ਚੰਦਰਮਾ, ਕੀ ਲੈ ਆਏ ਜੇ?
ਖਾਣ ਵਾਸਤੇ, ਤੇਰੇ ਵਾਸਤੇ ਖਾਓ।
ਕੀ ਯਾਰ, ਗੱਲ ਗਲਤ ਕਰਦਾ ਵੇਲਾ ਤੂੰ ਫਿਰ।
ਇਹ ਬਾਲ ਰਸਤੇ ਆ।
ਚਲੋ ਪਾਪਾ ਉਹ ਮਾਰਾ।
ਬੋਲੇ ਸੋਹਣੇ ਹਾਲ।
ਆਓ ਆਪਾਂ ਬਾਲਣ ਇਕੱਠਾ ਕਰੀਏ।
ਸਤਿ ਸ੍ਰੀ ਅਕਾਲ।
ਜਾਓ ਬਾਲਣ ਇਕੱਠਾ ਕਰੋ ਕੋਟ ਪਾ ਕੇ। ਜਾਈ ਗੁਰਵੀਰ, ਮਾੜਾ ਜਿਹਾ ਆਇਆ ਮੈਂ ਵੀ ਤੇਰੇ ਪਿੱਛੇ ਪਿੱਛੇ।
ਜਾਏ।
ਵਧੀਆ ਸੀ, ਹੁਣ ਹਵਾ ਬੰਦ ਹੋ ਗਈ ਆ ਤੇ ਲੋਕੀ ਠੰਡੇ ਪੈ ਗਏ, ਬੱਤੀ ਵੀ ਗਈ ਆ। ਕੋਈ ਨਹੀਂ, ਬੱਤੀ ਤੇ ਆ ਜਾਊਗੀ। ਪਤੰਗ ਢਾਤੀ ਜੀ ਉਹਨਾਂ ਨੇ। ਉੱਡ ਗਈ, ਉੱਡ ਗਈ ਗੁੱਡੀ, ਉੱਡ ਗਈ।
ਉਹ ਪੈਰਾਂ 'ਚ ਜ਼ੋਰ ਦੇ ਹੈ।
ਤੈਨੂੰ ਪਤਾ ਨਹੀਂ ਮੈਂ ਬਦਮਾਸ਼ ਹੁੰਨਾ।
ਪਤਾ ਪਤਾ, ਕੋਟ ਪਾ ਗਏ। ਹੋਏ ਹੋਏ, ਬੜਾ ਘੈਂਟ ਲੱਗਣ ਨੇ ਉੱਤੋਂ।
ਮੇਰਾ ਜੀ ਨਹੀਂ ਕਰਨ ਡਿਆ ਲੈ।
ਓਏ, ਉਹ ਅੱਗੇ ਸੁੱਕੀਆਂ ਨੇ। ਓਏ ਹੁਸਨ, ਉਹ ਨੀਆਂ ਦੇ ਵਿੱਚ ਸੁੱਕੀਆਂ ਪਈਆਂ ਈ।
ਆਪ ਉਹ ਕੋਸਾ।
ਕੀ ਏ ਤਿਆਰੀ ਏ ਭੁੱਗਾ ਬਾਲਣ ਦੀ? ਭੁੱਗਾ ਕਹਿੰਦੇ ਨਾ ਹੈ। ਉੱਡ ਗਿਆ ਗੁੱਡਾ।
ਉੱਡ ਹੀ ਗਿਆ ਵਾ।
ਮੁੰਡੇ ਨੇ ਵੱਡਾ ਗੁੱਡਾ ਪਹਿਲਾਂ ਹੀ ਢਾਤਾ। ਕਿੰਨੇ ਤਿੰਨ ਤਾਵਾ ਵਾ?
ਵਾਹ, ਆਉਂਦੀ ਹੋ ਗਈ ਹੁਣ।
ਤੇ ਚੀਕਾਂ ਕੇ ਮਾਰਨ ਆ?
ਖੁਸ਼ੀ ਖੁਸ਼ੀ ਗੁੱਡੀਆਂ ਉੱਡਣਗੀਆਂ ਹੁਣ।
ਅੰਗਣਾ ਵਿੱਚ ਲਾਤਾ ਹੀ ਬੋ।
ਪਲਿਓ ਪਲਿਓ।
ਪਰੇ ਹੋਇਆ ਵਿਕਰਮ, ਪਿੱਛੇ ਹੋਇਆ, ਪਿੱਛੇ ਹੋਇਆ। ਲਾਣ ਦੀਆਂ ਸਵੇਰ ਤੇ ਦੋ ਵਢਾ ਲਏ ਇੱਕੋ ਬੰਦੇ ਕੋਲ।
ਭਰਾ, ਉਹ ਹਵਾ ਹੀ ਨਹੀਂ ਚੱਲਦੀ ਤੇ ਮੈਂ ਕੀ ਕਰਨਾ?
ਓਏ ਹੋਏ, ਬਾਅਦ ਚ ਵਾਹ ਦਾ ਕਸੂਰ ਹੁੰਦਾ ਵਾ। ਹਣੀ ਭਾ, ਤਿਆਰੀ ਆ?
ਨਿਕਲ ਜਾ, ਨਿਕਲ ਜਾ, ਨਿਕਲ ਜਾ ਘਰ।
ਬੱਤੀ ਆ ਗਈ।
ਆਹੋ, ਉਹਨੂੰ ਪੁੱਛ ਕਿੰਨੇ ਗੁੱਡੀ ਵੱਡੀ ਇੰਨਾ
ਕਿੰਨਾ?
ਓਏ, ਉਹ ਥੱਲੇ ਗਾਣਾ ਇਹ ਤੋਂ ਅਗਲਾ ਕਿਹੜਾ?
ਆਉਂਦਾ ਕਰਨੀ ਦੇ।
ਐਵੇਂ ਕੋਈ ਖਿੰਚਾ ਮਾਰ ਜੋ, ਚੰਗੇ ਰਵਾਂਗੇ।
ਗਈ ਦਾ ਵਾ ਨਾ, ਉਹ ਜਿਹੜੀ ਹਵਾ ਨਹੀਂ ਚੱਲਣ ਦੀ।
ਹਵਾ ਆ ਗਈ ਨਾ, ਗੁੱਡਾ ਬੜਾ ਭਾਰਾ ਈ ਜਦੋਂ ਹਵਾ ਆਈ।
ਉਹ ਕਹਿੰਦਾ ਇੱਕ ਵਾਰੀ ਹਵਾ ਚਲਾ ਕੇ ਲੈਂਦੇ ਬਸ, ਇਹਨੇ ਟਿਕਣ ਨਹੀਂ ਦੇਣਾ ਲਾਗੇ ਕਿਸੇ ਨੂੰ ਵੀ।
ਓ ਭਰਾਵਾ,
ਸਾਰੇ ਕਿੱਧਰ ਗਏ?
ਜਿਹੜਾ ਖਲਾਰਾ ਪਾਇਆ ਇਹ ਨਾ ਕੀ ਆ?
ਯਾਰ ਤੇ ਸ਼ਰਮ ਕਰ ਲੋ, ਚੁੱਕ ਕੇ ਅੰਦਰ ਲੈ ਆਓ।
ਓਏ ਵਿਕਰਮ, ਓਏ ਆ ਵੀ ਪੈਕਟ ਪਏ ਬੰਦਾ ਹੈ। ਓ ਭਰਾਵਾ, ਗੁੱਡੀ ਦੇ ਆ ਬੰਦਾ ਢਾਂਦੇ ਆ ਬਸ।
ਸਾਲਾ ਨਿੱਕੀਆਂ ਨਿੱਕੀਆਂ ਰੱਖ ਪਹਿਲਾਂ ਡਾਣੀਆਂ।
ਆਪ ਹੋ ਜਾ ਮੂਰੇ।
ਓ ਯਾਰ, ਉਹ ਗਿੱਲੀਆਂ ਹੋਣੀਆਂ ਜੇ ਮਾੜੀਆਂ ਮੋਟੀਆਂ ਮੇਰੇ ਹਿਸਾਬ ਨਾਲ।
ਆ ਜਾ ਸਾਲਾ ਕਿੰਨੀ ਬਾਤ।
ਉਹ ਹਵਾ ਬੰਦ ਹੋ ਗਈ ਆ। 15 ਵੀਡੀਓ ਬੰਦ ਕਰ। ਸਾਈਕਲ ਕਿੱਥੇ ਆ? ਮੈਂ ਕਿਤੇ ਸਾਈਕਲ ਸ਼ੂਕਲ।
ਬਸ ਓ ਰਹਿੰਦੇ ਰਹਿੰਦੇ ਰਹਿੰਦੇ।
ਓ ਯਾਰ, ਤਰੀਕੇ ਨਾਲ ਕਬਾਲੋ ਇੱਕ ਵਾਰੀ। ਉਹ ਭਰਾ, ਤੈਨੂੰ ਕਿਹੜੀ ਖੁਰਕ ਹੁੰਦੀ ਆ?
ਵਾਹ ਚੱਲ ਗਈ ਵਾਹ।
ਆ ਇੰਨੀ ਹਵਾ ਦਾ ਕੀ ਫਾਇਦਾ?
ਆ ਵੇਖਿਓ, ਮੈਂ ਵਧਾ ਕੇ ਤੇ ਵਢਾਉਣ ਲੱਗਾ ਜੇ।
ਸਾਡੇ ਵੱਡੇ ਭਾਜੀ ਕਲਪ ਚੁੱਕੇ ਨੇ ਪੂਰੇ।
ਰੈਂਡਾ ਕਿਸੇ ਕੋ।
ਸੇਕਦੇ ਆ। ਇੱਧਰ ਗੁੱਡੀ ਜੋੜ ਰਹੀ ਏ। ਹਵਾ ਨਹੀਂ ਹੈਗੀ ਤੇ ਗੁੱਡੀ ਅਜੇ ਤੱਕ ਚੱਜ ਦੀ ਉੱਡੀ ਨਹੀਂ। ਤਾਂ ਕੀ ਸਵਾਦ। ਮੁੰਡਿਆਂ ਨੇ ਵੱਡਾ ਗੁੱਡਾ ਢਾ ਛੱਡਿਆ ਏ, ਕਹਿੰਦੇ ਖਿੱਚੀ ਨਾ ਆਵੇ ਬਸ, ਖਿੱਚੀ ਕੰਮ ਖਰਾਬ ਕਰਦੀ ਏ। ਜਿੰਨੇ ਆਉਣਾ ਸਾਫ਼ ਆਵੇ, ਖਿੱਚੀ ਤੋਂ ਬਗੈਰ ਆਵੇ।
ਸਾਫ ਸਿੱਧਾ ਘਰੇ ਆ ਜਾਊਗਾ ਜੀ।
ਘਰੇ ਆ ਜੇ, ਕੋਈ ਗੱਲ ਨਹੀਂ। ਗੁੱਡੀ ਵਾਧੂ ਉੱਡ ਗਈ ਏ। ਬਸ ਵਾਹ ਭਾਈ ਵਾਹ, ਚੱਲੀ ਆ, ਚੱਲ ਪਈ ਆ। ਤੇ ਲੋ ਵੀ ਮਿੱਤਰੋ, ਹਵਾ ਚੱਲ ਪਈ ਜੇ।
ਓਏ ਚੱਲ ਗਈ।
ਕਹਿੰਦੇ ਹਵਾ ਚੱਲ ਪਈ ਆ ਬਈ, ਹਵਾ ਚੱਲ ਪਈ ਆ। ਬੜੀ ਸ਼ਿੱਦਤਾਂ ਨਾਲ ਗੁੱਡਾ ਢਾਇਆ ਵਾ। ਆਏ ਹੋਏ ਹੋਏ। ਭਾਈ ਕਿੰਨੇ ਦਾ ਵਾ ਗੁੱਡਾ ਢਾਇਆ ਜੇ?
3 tawa ਸੈਟਾ ਸੈਟਾ।
ਸੈੱਟ ਆ ਕੰਮ ਪੂਰਾ ਸੈੱਟ।
ਹੁਣ ਗਾਇਸ ਥੋੜਾ ਨਜ਼ਾਰਾ ਜਿਹਾ ਆਉਣ ਲੱਗਾ ਗੁੱਡੀ ਡਾਉਣ ਦਾ।
ਤਣ ਮੰਗਦਾ ਗੁੱਡਾ, ਤਣ ਮੰਗਦਾ ਭਾਰੀ, ਤਣ ਮੰਗਦਾ ਗੁੱਡਾ। ਤੇ ਲੋ ਵੀ ਮਿੱਤਰੋ, ਇਸ ਟਾਈਮ ਹਵਾ ਚੱਲ ਪਈ ਆ ਤੇ ਥੋੜੀ ਪੇਟ ਪੂਜਾ ਕਰਕੇ ਤੇ ਫਿਰ ਆਪਾਂ ਢਾਉਣੇ, ਨਾਲ ਨਾਲ ਤੁਹਾਨੂੰ ਵਿਖਾਉਣੇ ਆ।
ਪੇਚਾ ਲਾਤਾ ਏ। ਅੰਦਰ ਵੇਖ ਲਾ, ਜਵਾਕ ਕੋਲੋਂ ਘਟਾ ਨਾ ਲਈ।
ਆਈ ਆਈ ਵਾ ਆਈ ਵਾ।
ਐਵੇਂ ਨੱਕੇ ਮਾਰੀ ਜਾਂਦਾ ਈ।
ਆ ਆਪਣੇ ਗੁਰਦਿੱਤੇ ਜੀ ਲੱਗੇ ਨੇ ਖਾਣ।
ਜ਼ਰੂਰੀ ਹੈ ਐਵੇਂ ਨੱਕੇ ਮਾਰੀ ਜਾਂਦੇ, ਪੇਚਾ ਪੂਚਾ ਲੱਗਾ ਨਹੀਂ ਆ।
ਓਏ ਅੱਖਰ ਉੱਡਿਆ ਹੋਵੇ ਭਰਾ, ਉਹ ਖੈਂਚਾ ਦਿਆ ਮਾਰਨ।
ਤੈਨੂੰ ਮੈਂ ਆਣਾ ਖਿੱਚਾ।
ਕੌਣ ਆ? ਖਿੱਚੀ ਨਹੀਂ ਵੀ, ਖਿੱਚੀ ਨਹੀਂ। ਹੈਪੀ ਬਾਜੀ, ਖਿੱਚੀ ਨਹੀਂ ਮਾਰਨੀ। ਲੱਗ ਗਿਆ ਵੀ ਲੱਗ ਗਿਆ। ਚੱਲ ਬਾਈ। ਲੱਗਣਗੇ ਪੇਚੇ ਕਿਉਂਕਿ ਪਿੱਛੋਂ ਸ਼ਿਕਾਰੀਆਂ ਨੇ ਢਾਤਾ ਹੋਰ ਗੁੱਡਾ। ਤੇ ਓਏ ਛੋਟੇ ਗੁੱਡੇ ਢਾਓ ਹੁਣ, ਹੁਣ ਪੇਚੇ ਲੱਗਣੇ। ਉਹ ਪਿਛਲੇ ਨੇ ਵੀ ਢਾਤਾ ਹੁਣ। ਇਹ ਪੂਰੇ ਆ, ਅਰੇ ਪੈਸੇ ਪੂਰੇ ਕਰਨੇ ਆ। ਚੱਲ
ਦੇ ਟੋਲਿਆਂ 'ਚ ਘੱਟ ਮਿਲਦੇ ਆਪਾਂ ਸੋਹਣੀਏ ਪਿਆਰ।
ਭਾਜੀ, ਖਿੱਚੀ ਨਹੀਂ, ਖਿੱਚੀ ਨਹੀਂ। ਚਲੋ ਆ ਜਾਓ ਬਈ, ਹੁਣ ਕੰਮ ਛੇੜ ਲਿਆ, ਕਹਿੰਦੇ ਪ੍ਰਿੰਟ ਛੇੜ ਲਿਆ ਮੁੰਡਿਆਂ ਨੇ। ਆ ਜਾਓ, ਆ ਜਾਓ, ਆ ਜਾਓ, ਕੱਢੋ ਬਈ। ਉੱਠ ਪੋ ਭਾਈ। ਆ ਗਈ ਵੀ, ਆ ਗਈ ਵਾ, ਆ ਗਈ ਰੇ। ਹੁਣ ਨਹੀਂ ਬੰਦ ਹੁੰਦੀ, ਹੁਣ ਨਹੀਂ ਹੁੰਦੀ ਬੰਦ। ਢਾਓ ਗੁੱਡੀਆਂ, ਚੱਕ ਲੋ ਵੀ, ਚੱਕ ਲੋ, ਵਾ ਆਈ ਏ। ਮੁੰਡੇ ਦਾ ਹੱਥ ਵੇਖੋ, ਇੱਥੋਂ ਪਤਾ ਲੱਗਦਾ ਗੁੱਡੀ ਉੱਡੀ ਹੈ।
ਇਹ ਆ ਜ਼ਹਿਰ ਸਾਡਾ ਸੱਜਣਾ।
ਹੋ ਗਿਆ ਹੈਪੀ ਭਾਜੀ।
ਹਲੇ ਹਲੇ ਇਹ ਵਿਕਰਮ ਭਾਈ ਨੇ ਪੇਚਾ ਲਾਇਆ ਏ ਤੇ ਉਹਨਾਂ ਦੇ ਹੱਥਾਂ 'ਚ ਗੁੰਝਲ ਪੈ ਚੁੱਕੇ ਆ, ਪਿੱਛੇ ਵੀ ਪੇਚੇ ਲੱਗ ਚੁੱਕੇ ਆ। ਵਿਕਰਮ ਭਾਈ ਨੇ ਕਿ ਗੁੱਡੇ ਆਪਾਂ ਹੜੁੰਮਣੇ ਆ।
ਆ ਜਾਦੀ ਬਤਾ ਜੇ ਆਪਾਂ ਆਪ ਚਲਾਵਾਂਗੇ।